Health Minister Punjab Doctor Balbir Singh ਦੇ ਨਾਮ ਤੇ ਫਰਜ਼ੀ ਫੋਨ ਕਰਕੇ ਸਿਵਲ ਹਸਪਤਾਲ ਪ੍ਰਸ਼ਾਸਨ ਤੇ ਦਬਾਅ ਬਣਾਉਣ ਵਾਲੇ ਵਿਅਕਤੀ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ। ਆਰੋਪੀ ਦੀ ਪਹਿਚਾਣ Harjit ਸਿੰਘ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈ। ਆਰੋਪੀ ਨੇ ਪਹਿਲਾਂ ਆਪਣੇ ਆਪ ਨੂੰ ਹੈਲਥ ਮਿਨਿਸਟਰ ਅਤੇ ਫਿਰ ਮਿਨਿਸਟਰ ਦਫ਼ਤਰ ਦੇ ਅਧਿਕਾਰੀ ਦੱਸ ਕੇ ਫਰਜ਼ੀ ਹਦਾਇਤਾਂ ਦਿੱਤੀਆਂ। ਸ਼ੱਕ ਹੋਣ ਤੇ ਫੋਨ ਕਾਲ ਦੀ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ। ਪੁਲਿਸ ਜਾਂਚ 'ਚ ਖੁਲਾਸਾ ਹੋਇਆ ਕਿ ਆਰੋਪੀ ਆਪਣੇ ਪੁੱਤਰ ਦੀ ਨੌਕਰੀ ਬਚਾਉਣ ਲਈ ਇਹ ਸਾਜ਼ਿਸ਼ ਰਚ ਰਿਹਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਆਰੋਪੀ ਉੱਤੇ ਪਹਿਲਾਂ ਵੀ 6 ਮਾਮਲੇ ਦਰਜ ਹਨ। ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ।
ਇੱਕ ਬੰਦੇ ਦੀ ਕਾਲ ਆਈ ਐਸਐਮਓ ਸਾਹਿਬ ਨੂੰ, ਐਸਐਮਓ ਅੰਮ੍ਰਿਤਸਰ ਡਾਕਟਰ ਰਜਨੀਸ਼ ਕੁਮਾਰ ਜੀ ਨੂੰ। ਉਸ ਬੰਦੇ ਨੇ ਕਿਹਾ ਕਿ ਮੈਂ Health Minister Punjab ਬੋਲ ਰਿਹਾ, ਡਾਕਟਰ ਬਲਬੀਰ ਸਿੰਘ। ਤੇ ਉਹਨੇ ਕਿਹਾ ਕਿ ਉਹਨੇ ਕੁਝ ਬਦਲੀਆਂ ਦਾ ਵੀ ਕਿਹਾ ਜਿਹੜੀ ਕਿ ਹਸਪੀਟਲ ਦੇ ਵਿੱਚ ਹੋਣੀਆਂ ਸੀ। ਉਸ ਤੋਂ ਇਲਾਵਾ ਉਹਨੇ ਹੋਰ ਵੀ ਆਪਣੇ ਕੰਮ ਦੱਸੇ ਜਿਹੜੇ ਹਸਪੀਟਲ ਨਾਲ ਰਿਲੇਟਡ ਸੀਗੇ, ਤੇ ਉਹਨੇ ਕੈਟਾਗੋਰਿਕਲੀ ਕਿਹਾ ਕਿ ਮੈਂ Health Minister Punjab ਬੋਲ ਰਿਹਾ। ਜਦੋਂ ਰਜਨੀਸ਼ ਕੁਮਾਰ ਜੀ ਐਸਐਮਓ ਸਾਹਿਬ ਉਹਨਾਂ ਨਾਲ ਹੋਰ ਵੀ ਗੱਲ ਕਰ ਰਹੇ ਸੀ, ਇਹਨਾਂ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਤੇ ਇਹਨਾਂ ਨੇ ਦੁਬਾਰਾ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਬੋਲ ਰਹੇ ਹੋ? ਤਾਂ ਉਹਨੇ ਆਪਣਾ ਚੇਂਜ ਕਰਕੇ ਉਹਨੇ ਕਿਹਾ ਮੈਂ ਗੁਰਜੀਤ ਸਿੰਘ ਬੋਲ ਰਿਹਾ ਹੈਲਥ ਮਿਨਿਸਟਰ ਸਾਹਿਬ ਦੇ ਆਫਿਸ ਤੋਂ। ਤੇ ਵਾਰਤਾਲਾਪ ਖਤਮ ਹੋਈ। ਉਸ ਤੋਂ ਬਾਅਦ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਸਐਮਓ ਸਾਹਿਬ ਨੂੰ ਥੋੜ੍ਹਾ ਸ਼ੱਕ ਪਿਆ ਸੀ, ਉਹ ਮੈਟਰ ਸਿਵਲ ਸਰਜਨ ਸਾਹਿਬ ਡਾਕਟਰ ਸਤਿੰਦਰ ਸਿੰਘ ਬਜਾਜ ਸਾਹਿਬ ਦੇ ਨੋਟਿਸ ਵਿੱਚ ਲੈ ਕੇ ਆਏ। ਜਦੋਂ ਰਿਕਾਰਡਿੰਗ ਸੁਣੀ ਕਾਲ ਦੀ ਤੇ ਜਿਹੜੇ ਸਿਵਲ ਸਰਜਨ ਸਾਹਿਬ ਨੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਜਿਹੜੀ ਆਵਾਜ਼ ਹੈ ਇਹ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਨਹੀਂ ਹੈ। ਉਹਨਾਂ ਨੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਸਾਹਿਬ ਨਾਲ ਗੱਲ ਕੀਤੀ ਪਟਿਆਲਾ। ਜਦੋਂ ਉਹਨਾਂ ਗੱਲ ਹੋਈ ਤੇ ਉਹ ਕਹਿੰਦੇ ਕਿ ਇਹ ਬਿਲਕੁਲ ਮੇਰੀ ਰਿਕਾਰਡਿੰਗ ਨਹੀਂ ਹੈ ਤੇ ਮੈਂ ਕੋਈ ਵੀ ਇਹੋ ਜਿਹੀ ਡਾਇਰੈਕਸ਼ਨਸ ਨਹੀਂ ਦਿੱਤੀਆਂ। ਤੇ ਮੈਟਰ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਇਆ ਗਿਆ। ਜਿਹੜੇ ਫੋਨ ਨੰਬਰ ਤੋਂ ਕਾਲ ਆਈ ਸੀਗੀ ਉਸ ਫੋਨ ਨੰਬਰ ਨੂੰ ਟਰੈਕ ਕੀਤਾ ਗਿਆ, ਟੈਕਨੀਕਲੀ ਵੀ ਐਨਾਲਿਸਿਸ ਕੀਤਾ ਗਿਆ।
ਸਾਡੇ ADCP 1 ਸਰਦਾਰ ਵਿਸ਼ਾਲਜੀਤ ਸਿੰਘ, ਉਹਨਾਂ ਦੀ ਮਾਨਯੋਗ CP ਸਾਹਿਬ ਨੇ ਡਿਊਟੀ ਲਾਈ, ਨਾਲੇ ਉਹਨਾਂ ਦੀ ਟੀਮ ਦੀ। ਉਹਨਾਂ ਨੇ ਬੰਦਾ ਟਰੈਕ ਡਾਊਨ ਕੀਤਾ ਤੇ ਬੰਦਾ ਨਿਕਲਿਆ Mister Harjit Singh, resident of Gurbakhsh Nagar, Amritsar, ਜਿਹੜਾ ਕਿ ਪੰਜਵੀਂ ਕਲਾਸ ਤੱਕ ਪੜ੍ਹਿਆ ਤੇ 57 ਸਾਲਾਂ ਦਾ ਹੈ ਤੇ ਜਿਹੜਾ ਡਰਾਈਵਰ ਦਾ ਪ੍ਰੋਫੈਸ਼ਨ, ਪ੍ਰਾਈਵੇਟ ਡਰਾਈਵਰ ਦੇ ਪ੍ਰੋਫੈਸ਼ਨ ਵਿੱਚ ਉਹ ਹੈਗਾ। ਤੇ ਅਸੀਂ ਉਹਦੇ ਤੇ ਪਰਚਾ ਦਰਜ ਕੀਤਾ 3/2/2026 ਨੂੰ PS gate Hakima ਤੇ FIR ਹੈਗੀ ਅੰਡਰ ਸੈਕਸ਼ਨ 204, 217, 221, 351(2) BNS act. ਤੇ ਅਸੀਂ ਆਪਣਾ ਏ ਡਿਵੀਜ਼ਨ ਵਿੱਚ ਅਸੀਂ FIR ਦਰਜ ਕੀਤੀ ਹੈ। ਤੇ ਜਦੋਂ ਅਸੀਂ ਬੰਦੇ ਨੂੰ ਅਰੈਸਟ ਕੀਤਾ, ਸਾਨੂੰ ਪਤਾ ਚੱਲਿਆ ਕਿ ਉਹਦੇ ਤੇ ਆਲਰੇਡੀ 6 FIRs ਪਹਿਲਾਂ ਵੀ ਹੋ ਚੁੱਕੀਆਂ, ਇੱਕ PS gate Hakima ਦੀ ਤੇ 5 PS ਏ ਡਿਵੀਜ਼ਨ ਦੀ, ਤੇ ਇਹ ਹੈਬਿਚੁਅਲ ਅਫੈਂਡਰ ਹੈਗਾ। ਹੁਣ ਅਸੀਂ ਇਹਨੂੰ ਅਰੈਸਟ ਕਰ ਲਿਆ। ਅਰੈਸਟ ਕਰਕੇ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਇਹਦੇ ਪਿੱਛੇ ਮੈਂ ਇਹਦੀ ਕਾਲ ਦਾ ਬੈਕਗ੍ਰਾਉਂਡ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕਾਲ ਕੀਤੀ ਸੀ, ਇਹਦਾ ਬੇਟਾ ਜਿਹੜਾ ਹੈਗਾ ਧਰਮਪ੍ਰੀਤ ਸਿੰਘ, ਉਹ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਤੇ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਜਿਹੜੀ ਨਵੀਂ ਡਾਇਰੈਕਸ਼ਨਸ ਆਈਆਂ, ਉਹਦੇ ਜਿਹੜੇ ਸਿਕਿਉਰਿਟੀ ਗਾਰਡਸ ਨੇ ਉਹ ਪੈਸਕੋ ਕੰਪਨੀ ਤੋਂ ਹੋਣੇ ਚਾਹੀਦੇ ਤੇ ਰਿਟਾਇਰਡ ਫੌਜੀ ਹੋਣੇ ਚਾਹੀਦੇ ਆ, ਕਿ ਜਿਹੜਾ ਨਹੀਂ ਸੀਗਾ ਤੇ ਇਹਨੂੰ ਇੱਥੋਂ ਦੀ ਟ੍ਰਾਂਸਫਰ ਕਰਨ ਲੱਗੇ ਸੀਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਹੀ ਡਿਊਟੀ ਕਰਾਉਣ ਲਈ ਇਹਨੇ ਹਰਜੀਤ ਸਿੰਘ ਨੇ ਪਹਿਲਾਂ ਹੈਲਥ ਮਿਨਿਸਟਰ ਬਣ ਕੇ, ਉਸ ਤੋਂ ਬਾਅਦ ਗੁਰਜੀਤ ਸਿੰਘ ਬਣ ਕੇ ਫੋਨ ਕੀਤਾ ਤੇ ਇਹਦਾ ਮੇਨ ਪਰਸਨਲ ਮੋਟਿਵ ਉਹੀ ਸੀਗਾ। ਤੇ ਜੋ ਕਿ ਸਾਨੂੰ ਹੋਰ ਵੀ ਪਤਾ ਚੱਲਿਆ, ਇਹਦੀ ਵਾਈਫ ਵੀ ਉੱਥੇ ਕਲਾਸ 4 ਜੌਬ ਦੇ ਵਿੱਚ ਹੈਗੀ ਜੀ, ਹਸਪੀਟਲ ਦੇ ਵਿੱਚ ਹੀ, ਸਿਵਲ ਹਸਪੀਟਲ ਦੇ ਵਿੱਚ, ਤੇ ਉੱਥੇ ਹੀ ਕੰਮ ਕਰਦੀ ਹੈ। ਧੰਨਵਾਦ।
ਸਰ, ਜਿਹੜੇ ਪਹਿਲੇ ਮੁਕੱਦਮੇ ਦਰਜ ਹੈ, ਉਹ ਕਿਹੜੇ ਕਿਹੜੇ ਇਸ ਵਿੱਚ?
ਉਹ 420 ਦੇ ਮੁਕੱਦਮੇ ਦਰਜ ਨੇ ਜੀ, 6 ਦੇ 6, 5 ਹੈਗੇ PS ਏ ਡਿਵੀਜ਼ਨ ਤੇ ਇੱਕ ਗੇਟ ਹਕੀਮਾ ਏਰੀਆ ਦਾ।
ਸਰ, ਕੱਲੀ ਉਹਨੇ ਮੁੰਡੇ ਦੀ ਨੌਕਰੀ ਬਚਾਉਣ ਵਾਸਤੇ ਇਹ ਕੰਮ ਕੀਤਾ ਜਾਂ ਕੁਛ ਹੋਰ ਵੀ?
ਮੁੰਡੇ ਦੀ ਨੌਕਰੀ ਇੱਕ ਉਹਦਾ ਮੇਨ ਪਰਸਨਲ ਮੋਟਿਵ ਸੀਗਾ। ਉਸ ਤੋਂ ਇਲਾਵਾ ਵੀ ਉਹਨੇ ਦੋ ਚਾਰ ਕੰਮ ਕਹੇ, ਪਰ ਉਹ ਕੰਮ ਇਹੋ ਜਿਹੇ ਕਹੇ ਕਿ ਉਹ ਸਾਊਂਡ ਨਾ ਕਰੇ ਕਿ ਇਕੱਲਾ ਮੈਂ ਆਪਣੇ ਮੁੰਡੇ ਦੇ ਬਾਰੇ ਹੀ ਕਹਿ ਰਿਹਾ।
ਸਰ, ਕੋਈ ਪਹਿਲਾਂ ਕੋਈ ਦੱਸਿਆ ਵੀ ਐਸਾ ਕੋਈ ਹੋਰ ਕਿਸੇ ਨਾਮ ਦੀ ਨਾਂ ਲੈ ਕੇ ਠੱਗੀ ਮਾਰੀ ਹੋਵੇ ਜਾਂ ਕੋਈ ਕੰਮ?
ਨਹੀਂ, ਠੱਗੀਆਂ ਮੈਂ ਤੁਹਾਨੂੰ ਦੱਸਿਆ ਜੀ ਪਹਿਲਾਂ 6 ਪਰਚੇ ਹੈਗੇ 420 ਦੇ, ਸਾਰੇ ਠੱਗੀਆਂ ਦੇ ਹੀ ਹੈ ਜੀ।
ਠੀਕ ਹੈ।
ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ, Parkh TV.